24 ਤਰੀਕ ਨੂੰ ਗਿਆ, 8ਵੇਂ ਮਹੀਨੇ ਦੀ 15 ਤਰੀਕ ਸੀ। ਦੁਬਈ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਕਿਹਾ ਗਿਆ ਸੀ ਮੈਨੂੰ ਕਿ ਤੁਹਾਨੂੰ ਉੱਥੋਂ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ ਇੱਕ ਨੰਬਰ ਤੇ, ਪਰ ਉਹ ਨਹੀਂ ਲਵਾ। ਹਾਂ, 15 ਤਰੀਕ ਨੂੰ ਉਹਨਾਂ ਨੇ ਅਰੈਸਟ ਕੀਤਾ ਮੈਨੂੰ, 20 ਦਿਨ ਅੰਦਰ ਰੱਖਿਆ ਚੌਂਕੀ ਦੇ ਉਹਨਾਂ।
ਪਨਾਮਾ ਜੰਗਲ ਤੇ ਪੁੱਜੇ ਸੀਗੇ, ਉੱਥੇ ਕਿਸ ਤਰ੍ਹਾਂ ਤੁਹਾਡਾ ਸਫ਼ਰ ਰਿਹਾ, ਉਸ ਬਾਰੇ ਥੋੜੀ ਗੱਲ।
ਪਨਾਮਾ ਕੋਈ ਉੱਥੇ ਕਿਸੇ ਦੀ ਸਹਾਇਤਾ ਨਹੀਂ ਕਰਦਾ, ਸਾਰੇ ਆਪੋ ਆਪਣੀ ਹੁੰਦੀ ਆ ਕਿ ਮੈਂ ਹੀ ਲੰਘ ਜਾਂ। ਵੀ ਸੁਣਨ ਨੂੰ ਮਿਲਦੀਆਂ, ਕਈ ਜਗ੍ਹਾ ਤੇ ਪਿੰਜਰ ਵੀ ਪਏ ਆ।
ਯੂਐਸਏ ਸਰਕਾਰ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਹਦੇ ਵਿੱਚੋਂ ਅੰਮ੍ਰਿਤਸਰ ਦੇ ਪੰਜ ਨੌਜਵਾਨ ਵੀ ਸੀਗੇ ਤੇ ਇੱਕ ਜਿਹੜਾ ਨੌਜਵਾਨ ਸੀਗਾ ਉਹ ਸਲੇਮਪੁਰ ਦਾ ਦਲੇਰ ਸਿੰਘ ਦੱਸਿਆ। ਗੱਲਬਾਤ ਕਰਨ। ਦਲੇਰ ਸਿੰਘ ਜੀ, ਕਦੋਂ ਤੁਸੀਂ ਯੂਐਸਏ ਗਏ ਸੀਗੇ? ਪੂਰੀ ਆਪਣੀ ਹੱਡ ਸੁਣਾਓ, ਕਿੱਦਾਂ ਤੁਹਾਨੂੰ ਪਤਾ ਲੱਗਾ, ਕਦੋਂ ਗਏ ਸੀਗੇ ਤੁਸੀਂ ਭਾਰਤ ਛੱਡ ਕੇ ਯੂਐਸਏ?
ਮੈਂ 2024 ਤਰੀਕ ਨੂੰ ਗਿਆ, 8ਵੇਂ ਮਹੀਨੇ ਦੀ 15 ਤਰੀਕ ਸੀ। ਇੱਥੋਂ ਮੇਰੀ ਸਟਾਰਟਿੰਗ ਹੋਈ ਦੁਬਈ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਕਿਹਾ ਗਿਆ ਸੀ ਮੈਨੂੰ ਕਿ ਤੁਹਾਨੂੰ ਉੱਥੋਂ ਵੀਜ਼ਾ ਲਵਾਵਾਂਗੇ ਪ੍ਰੋਪਰ ਤੇ ਇੱਕ ਨੰਬਰ ਤੇ, ਪਰ ਉਹ ਨਹੀਂ ਲਵਾ। ਹਾਂਜੀ, ਉਹ ਇੱਥੋਂ ਝੂਠ ਮਾਰ ਕੇ ਹੀ ਲੈ ਕੇ ਗਏ।
ਉਸ ਤੋਂ ਬਾਅਦ ਜਦੋਂ ਤੁਸੀਂ ਪਨਾਮਾ ਜੰਗਲ ਤੇ ਪੁੱਜੇ ਸੀਗੇ, ਉੱਥੇ ਕਿਸ ਤਰ੍ਹਾਂ ਤੁਹਾਡਾ ਸਫ਼ਰ ਰਿਹਾ, ਉਸ ਬਾਰੇ ਥੋੜੀ ਗੱਲਬਾਤ।
ਹਾਂਜੀ।
ਪਨਾਮਾ ਜੰਗਲ ਵਿੱਚ ਤੁਸੀਂ ਗਏ ਸੀਗੇ।
ਪਨਾਮਾ ਦਾ ਜੰਗਲ ਤੇ ਬਹੁਤ ਡੇਂਜਰਸ ਰਿਹਾ ਜੀ, ਬਹੁਤ ਜ਼ਿਆਦਾ ਔਖਾ ਸੀ ਪਨਾਮਾ। ਕੋਈ ਉੱਥੇ ਕਿਸੇ ਦੀ ਸਹਾਇਤਾ ਨਹੀਂ ਕਰਦਾ, ਸਾਰੇ ਆਪੋ ਆਪਣੀ ਹੁੰਦੀ ਆ ਕਿ ਮੈਂ ਹੀ ਲੰਘ ਜਾਂ।
ਕਿਸ ਤਰ੍ਹਾਂ ਉੱਥੇ ਕਹਿੰਦੇ ਕਿ ਪਿੰਜਰ ਪੁੰਜਰ ਵੀ ਵੇਖਣ ਨੂੰ ਮਿਲਦਾ, ਪਾਣੀ ਤੱਕ ਪੀਣ ਨੂੰ ਨਹੀਂ ਮਿਲਦਾ।
ਹਾਂਜੀ, ਨਹੀਂ, ਪਾਣੀ ਕਈ ਕਈ ਜਗ੍ਹਾ ਤੇ ਬਹੁਤ ਹੁੰਦਾ, ਪਰ ਕਈ ਜਗ੍ਹਾ ਤੇ ਨਹੀਂ ਹੁੰਦਾ। ਆਵਾਜ਼ਾਂ ਵੀ ਸੁਣਨ ਨੂੰ ਮਿਲਦੀਆਂ, ਕਈ ਜਗ੍ਹਾ ਤੇ ਪਿੰਜਰ ਵੀ ਪਏ ਆ।
ਜਦੋਂ ਯੂਐਸਏ ਪਹੁੰਚਦੇ ਹੋ, ਆਰਮੀ ਤੁਹਾਨੂੰ ਕੀ ਕਹਿ ਕੇ ਤੁਹਾਨੂੰ ਕਰਦੀ ਹੈ ਡਿਪੋਰਟ, ਕਿਸ ਤਰ੍ਹਾਂ ਤੁਹਾਨੂੰ ਅਰੈਸਟ ਕਰਦੀ ਹੈ?
USA ਸਾਨੂੰ ਇਹ 15, ਹਾਂ, ਜਨਵਰੀ ਦੀ 15 ਤਰੀਕ ਨੂੰ ਉਹਨਾਂ ਨੇ ਅਰੈਸਟ ਕੀਤਾ ਮੈਨੂੰ, 20 ਦਿਨ ਅੰਦਰ ਰੱਖਿਆ ਚੌਂਕੀ ਦੇ ਉਹਨਾਂ।
ਕੀ ਪੁੱਛ ਪੜਤਾਲ ਕੀਤੀ ਸੀ ਉਹਨਾਂ ਨੇ ਦੋਸਤੋ?
ਉਹਨਾਂ ਨੇ ਕੁਛ ਨਹੀਂ ਪੁੱਛ ਪੜਤਾਲ ਕੀਤੀ। ਸਾਨੂੰ ਕੈਂਪ 'ਚ ਲੈ ਕੇ ਜਾਂਦੇ ਤੇ ਉੱਥੇ ਸਾਡੇ ਬਿਆਨ ਹੋਣੇ ਸੀ, ਪਰ ਸਾਨੂੰ ਕੈਂਪ 'ਚ ਉਹਨਾਂ ਲੈ ਕੇ ਹੀ ਨਹੀਂ ਗਏ।
ਪਹਿਲੇ ਭਾਰਤ ਵਿੱਚ ਕੀ ਕੰਮ ਤੁਸੀਂ ਕਰਦੇ ਸੀਗੇ? ਸੋਚਿਆ ਕੁਛ ਸੀ ਕਿ ਹਾਂ ਮੈਂ ਬਾਹਰ ਜਾਣਾ?
ਪਹਿਲਾਂ ਮੈਂ ਡਰਾਈਵਰੀ ਕਰਦਾ ਸੀ।
ਬਾਹਰ ਜਾਣ ਦਾ ਕਿਉਂ ਸੋਚਿਆ ਸੀ?
ਬਾਹਰ ਜਾਣ ਲਈ, ਆਪਣਾ ਚੰਗਾ ਭਵਿੱਖ ਬਣਾਉਣ ਲਈ ਕਿ ਚਲੋ ਮੈਂ ਵੀ ਕੋਈ, ਪਰ ਏਜੰਟ ਨੇ ਮੈਨੂੰ ਗਲਤ ਗਾਈਡ ਕੀਤਾ।
ਏਜੰਟ ਕਿੱਧਰ ਦਾ ਸੀਗਾ?
ਇੱਕ ਇੰਡੀਆ ਦਾ ਸੀ ਤੇ ਇੱਕ ਦੁਬਈ ਦਾ ਸੀ।
ਖਰਚਾ ਕਿੰਨਾ ਕੁ ਹੋ ਗਿਆ ਸੀ?
ਖਰਚਾ ਬਹੁਤ ਜ਼ਿਆਦਾ ਹੋ ਗਿਆ ਜੀ।
ਕਿੰਨਾ ਕੁ, ਜੇ ਆਂਕੜੇ ਵਾਈਜ਼ ਗੱਲ ਕਰੀਏ ਕੋਈ?
ਖਰਚਾ ਬਹੁਤ ਲੱਖਾਂ ਦੇ ਹਿਸਾਬ ਨਾਲ ਹੀ ਹੋ ਗਿਆ, ਕੋਈ ਦੱਸ ਹੀ ਨਹੀਂ ਸਕਦੇ ਤੁਹਾਨੂੰ।
ਦੱਸ ਨਹੀਂ ਸਕਦਾ। ਤੇ ਜਦੋਂ ਆਰਮੀ ਦਾ ਜਹਾਜ਼ ਤੁਸੀਂ ਵਾਪਸੀ ਕਰ ਰਹੇ ਸੀਗੇ ਤੇ ਕਿਹਾ ਜਾ ਰਿਹਾ ਸੀ ਕਿ ਸਾਰੇ ਲੋਕਾਂ ਨੂੰ ਹੱਥਕੜੀਆਂ ਲਾਈਆਂ ਗਈਆਂ ਸੀਗੀਆਂ, ਬੱਚਿਆਂ ਨੂੰ ਲੈ ਗਏ, ਪਰ ਤੁਹਾਨੂੰ ਵੀ ਹੱਥਕੜੀ ਲਾਈ ਗਈ ਸੀ, ਪੈਰ ਵੀ ਬੰਨ੍ਹੇ ਗਏ ਸੀਗੇ?
ਬੱਚਿਆਂ ਨੂੰ ਨਹੀਂ ਲਾਈਆਂ ਗਈਆਂ ਸੀ, ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਲਾਈਆਂ ਸੀ ਉਹਨਾਂ, ਜੋ ਲੇਡੀ ਸੀ ਉਹਨਾਂ ਨੂੰ ਵੀ ਲਾਈਆਂ ਗਈਆਂ ਸੀ, ਜੈਂਟਸ ਨੂੰ ਵੀ ਲਾਈਆਂ ਗਈਆਂ।
ਕਿਹਾ ਜਾ ਰਿਹਾ ਜਦੋਂ ਰੋਟੀ ਵੀ ਖਾਣ ਨੂੰ ਮਿਲਦੀ ਸੀ ਤਦ ਵੀ ਹੱਥਕੜੀ ਨਹੀਂ ਖੋਲ੍ਹੀ ਜਾਂਦੀ ਸੀ?
ਨਹੀਂ ਖੋਲ੍ਹਦੇ ਸੀ, ਹੱਥ ਕੜੀ ਨਹੀਂ ਸੀ ਉਹ ਖੋਲ੍ਹਦੇ, ਉਹ ਐਸੇ ਇੱਦਾਂ ਹੀ ਖਾਣਾ ਪੈਂਦਾ ਸੀ ਤਾਂ ਕਰਕੇ।
ਹਾਂ, ਹੱਥਕੜੀ ਨਾਲ ਹੀ ਖਾਣਾ।
ਹਾਂ, ਹੱਥ ਕੜੀ ਦੇ ਨਾਲ ਹੀ ਖਾਣਾ।
ਉਹ ਜਿਹੜਾ 24 ਘੰਟੇ ਦਾ ਸੀਗਾ ਸਫ਼ਰ ਸੀਗਾ, ਕਾਫੀ ਮੁਸ਼ਕਲਾਂ ਭਰਿਆ ਸੀਗਾ।
ਹਾਂਜੀ ਹਾਂਜੀ, ਕਿਉਂਕਿ ਬਹਿਣਾ ਬੜਾ ਔਖਾ ਸੀ ਵਿੱਚ, ਉਹਦੀ ਜਗ੍ਹਾ ਬਹੁਤ ਟਾਈਟ ਸੀ।
ਤੇ ਕਿਸ ਤਰ੍ਹਾਂ ਵਰਤਾਵ ਕਿਸ ਤਰ੍ਹਾਂ ਕਰਦੀ ਸੀਗੀ ਅਮਰੀਕਾ ਆਰਮੀ ਜਹਾਜ਼ ਦੇ ਵਿੱਚ?
ਨਹੀਂ, ਕੋਈ ਗਲਤ ਨਹੀਂ ਸੀ ਕਰਦੇ ਉਹ, ਮਤਲਬ ਕਿ ਆਪਣੇ ਹਿਸਾਬ ਨਾਲ ਉਹ ਗਾਈਡ ਸਹੀ ਕਰਦੇ, ਪ੍ਰੋਪਰ ਦੇ ਟਾਈਮੋ ਟਾਈਮ ਖਾਣਾ ਵੀ ਦਿੰਦੇ ਸੀ ਉਹ। ਜਿਵੇਂ ਖਾਣਾ ਤਾਂ ਚਲੋ ਕੀ ਹੈ, ਕੁਰਕੁਰੇ ਜਿਹੇ ਦਿੰਦੇ ਸੀ ਅਤੇ ਜਿਵੇਂ ਫਰੂਟ 'ਚ ਸੇਬ ਹੋ ਗਿਆ, ਫਰੂਟੀ ਹੋ ਗਈ।
ਤੇ ਹੁਣ ਇਸ ਤਰ੍ਹਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੰਜਾਬ ਦੇ ਨੌਜਵਾਨ ਲਗਾਤਾਰ ਬਾਹਰ ਜਾਣ ਦੇ ਹੋੜ ਤੇ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਹੁਣ ਟਰੰਪ ਨੇ ਸਾਫ਼ ਕਹਿ ਦਿੱਤਾ ਕਿ ਜਿਹੜੇ ਵੀ ਇਲੀਗਲ ਆਣਗੇ ਉਹ ਬਖਸ਼ੇਗਾ ਨਹੀਂ, ਉਹ ਡਿਪੋਰਟ ਕਰੂਗਾ। ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਨੰਬਰ 'ਚ ਹੀ ਜਾਓ, ਦੋ ਨੰਬਰ ਦਾ ਨਾ ਰਸਤਾ ਚੁਣੋ।
ਨਾ ਚੁਣੋ।
ਹਾਂਜੀ।
ਤੇ ਤੁਹਾਡਾ ਹੁਣ ਅਗਲਾ ਸਫ਼ਰ ਕਿਸ ਤਰ੍ਹਾਂ ਰਹੂਗਾ? ਕਿਉਂਕਿ ਕਾਫੀ ਪੈਸੇ ਲਾ ਕੇ ਗਏ ਸੀਗੇ, ਉਮੀਦ ਸੀ ਕਿ ਫਿਊਚਰ ਹੋਵੇਗਾ, ਹੁਣ ਅੱਗੇ ਤੁਸੀਂ ਕੀ ਕਰੋਗੇ?
ਅਸੀਂ ਤਾਂ ਹੁਣ ਕੁਛ ਨਹੀਂ, ਹੁਣ ਤੇ ਪੂਰੀ ਤਰ੍ਹਾਂ ਤੇ ਟੁੱਟ ਗਏ। ਹੁਣ ਸਰਕਾਰ ਕੋਈ ਮਦਦ ਕਰੇ ਸਾਡੀ, ਜਿਹੜੇ ਅਸੀਂ ਸਾਰੇ ਆਏ ਹਾਂ, ਕੋਈ ਸਰਕਾਰ ਬਾਂਹ ਫੜੇ।
ਤੇ ਜਦੋਂ ਕੱਲ੍ਹ ਅੰਮ੍ਰਿਤਸਰ ਏਅਰਪੋਰਟ ਪਹੁੰਚਦੇ ਹੋ, ਕੀ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਵਰਤਾਵ ਕੀਤਾ ਜਾਂਦਾ? ਕੋਈ ਵੈਰੀਫਿਕੇਸ਼ਨ ਕੀਤੀ ਜਾਂਦੀ, ਪੁੱਛ ਪੜਤਾਲ ਕੀਤੀ ਜਾਂਦੀ ਹੈ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਭਾਵ ਕੀਤਾ ਜਾਂਦਾ, ਕੁਛ ਗਲਤ ਨਹੀਂ ਹੈ, ਬਹੁਤ ਪਿਆਰ ਨਾਲ ਗਾਈਡ ਕੀਤਾ ਪੁਲਿਸ ਵਾਲਿਆਂ ਨੇ, ਸਾਡਾ ਪੂਰਾ ਸਵਾਗਤ ਕੀਤਾ, ਸਾਨੂੰ ਖਾਣਾ ਪ੍ਰਮੋਟ ਕੀਤਾ ਉਹਨਾਂ ਨੇ।
ਸੋ ਬਿਲਕੁਲ ਕਿ ਦਲੇਰ ਸਿੰਘ ਜੀ ਨਾਲ ਅਸੀਂ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਫ਼ਰ ਸੀਗਾ। ਤੇ ਦਲੇਰ ਸਿੰਘ ਜੀ ਦੇ ਅਸੀਂ ਜਿਹੜੇ ਵਾਈਫ ਨੇ, ਉਹਨਾਂ ਦੇ ਦੋ ਬੱਚੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਸਾਹਮਣੇ। ਦਲੇਰ ਸਿੰਘ ਜੀ ਦੇ ਜਿਹੜੇ ਵਾਈਫ ਨੇ, ਗੱਲਬਾਤ ਕਰਾਂਗੇ ਦਲੇਰ ਸਿੰਘ ਜੀ ਦੇ।
ਕਿੱਥੋਂ ਦੇ ਰਹਿਣ ਵਾਲੇ ਨੇ?
ਸਲੇਮਪੁਰ। ਚਰਨਜੀਤ ਕੌਰ ਮੇਰਾ ਨਾਮ, ਸਲੇਮਪੁਰ ਦੇ ਰਹਿਣ ਵਾਲੇ।
ਹਾਂਜੀ, ਇਹ ਕਿੰਨੇ ਪੈਸੇ ਲਗਾ ਕੇ ਭੇਜਿਆ ਸੀ ਦਲੇਰ ਸਿੰਘ ਨੂੰ ਤੇ ਕੀ ਸੁਪਨਾ ਦੇਖਿਆ ਸੀ?
ਇਹਨਾਂ ਨੂੰ ਇਹ ਕੋਈ 55 ਤੋਂ 60 ਲੱਖ ਰੁਪਇਆ ਦੇ ਕੇ ਭੇਜਿਆ ਸੀ ਤੇ ਆਪਣੇ ਸੁਨਹਿਰੇ ਭਵਿੱਖ ਵਾਸਤੇ ਸੁਪਨਾ ਦੇਖ ਕੇ ਭੇਜਿਆ ਸੀ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਬਿਹਤਰ ਹੋ ਸਕੇ।
ਬਿਲਕੁਲ, ਅਸੀਂ ਦਲੇਰ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਸੀਗੀ। ਦਲੇਰ ਸਿੰਘ ਦੇ ਦੋ ਬੱਚੇ ਆ, ਵਹੁਟੀ ਨਾਲ ਵੀ ਗੱਲਬਾਤ ਕੀਤੀ ਸੀਗੀ। ਸੁਪਨੇ ਕਾਫੀ ਸੀਗੇ, ਹਾਲਾਂਕਿ ਉਸਨੇ ਦਲੇਰ ਸਿੰਘ ਨੇ ਸਾਰਾ ਆਪਣਾ ਸਫ਼ਰ ਦੱਸਿਆ ਵਾ। ਸਿਰਫ 20 ਦਿਨ ਹੀ USA ਰਹਿੰਦਾ, USA army ਵੱਲੋਂ ਉਸ ਨੂੰ ਅਰੈਸਟ ਕਰ ਦਿੱਤਾ ਜਾਂਦਾ, ਕੈਂਪ ਤੇ ਰਹਿੰਦਾ। ਤੇ ਇੱਕ ਜਿਹੜੀ ਲਗਾਤਾਰ ਇੱਕ ਜਿਹੜੀ ਵੱਡੀ ਗੱਲ ਹੈਗੀ, ਅੱਜ ਸੰਸਦ ਤੇ ਵੀ ਕਾਫੀ ਇੱਕ ਮੁੱਦਾ ਗਰਜਿਆ ਕਿ ਜਦੋਂ ਭਾਰਤ ਨੂੰ ਡਿਪੋਰਟ ਕੀਤਾ ਜਾਂਦਾ ਤਾਂ ਭਾਰਤੀਆਂ ਨੂੰ ਜਿਹੜੀ ਆ ਹੱਥਕੜੀ ਲਗਾਈ ਜਾਂਦੀ ਆ। ਇਹ ਕਿਉਂ ਲਗਾਈ ਜਾਂਦੀ ਹੈ? ਕਿਉਂਕਿ ਇਹ ਕ੍ਰਿਮੀਨਲ ਨਹੀਂ ਸੀਗੇ। ਇਸ ਦੇ ਉੱਪਰ ਲਗਾਤਾਰ ਜਿਹੜੀ ਰਾਜਨੀਤੀ ਲਗਾਤਾਰ ਗਰਮਾਈ ਜਾ ਰਹੀ ਹੈ ਤੇ ਦਲੇਰ ਸਿੰਘ ਨੇ ਵੀ ਮੰਨਿਆ ਕਿ ਸਾਰੇ ਜਿਹੜੇ ਭਾਰਤੀਆਂ ਨੂੰ ਜਦੋਂ ਜਹਾਜ਼ ਤੇ ਬਿਠਾਇਆ ਜਾਂਦਾ ਤੇ ਹੱਥਕੜੀਆਂ ਲਗਾਈ ਜਾਂਦੀ, ਹੱਥਾਂ ਦੇ ਵਿੱਚ ਵੀ ਤੇ ਪੈਰਾਂ ਦੇ ਵਿੱਚ ਵੀ ਜਿਹੜਾ ਉਹਨਾਂ ਬੰਦੇ ਜਾਂਦੇ ਹੈਗੇ, ਜਦੋਂ ਰੋਟੀ ਵੀ ਖਾਂਦੇ ਸੀਗੇ ਤਦ ਵੀ ਉਹ ਕਿਤੇ ਨਾ ਕਿਤੇ ਜਿਹੜੀ ਆਰਮੀ ਸੀਗੀ ਉਹਨਾਂ ਦੇ ਹੱਥ ਨਹੀਂ ਖੋਲਦੀ ਸੀ। ਤੇ ਉਹਨਾਂ ਸਾਫ਼-ਸਾਫ਼ ਨੌਜਵਾਨ ਨੂੰ ਅਪੀਲ ਕੀਤੀ, ਜੇਕਰ ਤੁਸੀਂ ਬਾਹਰ ਜਾਣਾ ਤਾਂ ਸਹੀ ਤਰੀਕੇ ਨਾਲ ਜਾਓ, ਲੀਗਲ ਤਰੀਕੇ ਨਾਲ ਜਾਓ। ਤੇ ਸਰਕਾਰ ਦੇ ਅੱਗੇ ਗੁਹਾਰ ਉਸਨੇ ਜ਼ਰੂਰ ਲਗਾਈ ਹੈ ਦਲੇਰ ਸਿੰਘ ਨੇ, ਉਸ ਦੀ ਜਿਹੜੀ ਹੈ ਕੋਈ ਵਿੱਤੀ ਮਦਦ ਜ਼ਰੂਰ ਕੀਤੀ ਜਾਵੇ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ, ਅੰਮ੍ਰਿਤਸਰ।